ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਪਹਿਲਣ ਝੋਟੀ ਉੱਪਰ ਹੈਗੀ ਆਪਣੀ। ਪਹਿਲਾ ਸੂਆ ਦੋਸਤੋ ਝੋਟੀ ਸੂਣ ਜਾ ਰਹੀ ਆ। ਸੋ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਸਾਹਪੁਰ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਫਾਜ਼ਿਲਕਾ ਲੱਗਦਾ ਹੈ ਜੀ। ਉੱਪਰ ਦਿੱਤੇ ਗਏ ਕੰਟੈਕਟ ਨੰਬਰ ਵੀਰ ਹੋਣਾਂ ਦੇ ਹੈਗੇ ਹਨ ਦੋਸਤੋ 7973448147 ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਪਹਿਲਾ ਸੂਆ ਸੂਣ ਜਾ ਰਹੀ ਇਹ ਝੋਟੀ, ਤਕਰੀਬਨ ਹਫਤੇ ਦੇ ਨੇੜੇ ਹਜੇ ਇਸਨੇ ਸਮਾਂ ਲੈ ਜਾਣਾ ਹੈ ਜੀ। ਬਾਕੀ ਸਿੰਗਾਂ ਦੀ ਮੂੰਹ ਮੱਥਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਵੇਖ ਸਕਦੇ ਹੋ, ਬਾਡੀ ਸਟਰਕਚਰ ਵੇਖ ਸਕਦੇ ਹੋ ਦੋਸਤੋ। ਸੋਹਣੀ ਝੋਟੀ ਆ, ਰਾਜੀ ਆ, ਪਿੱਠ ਪੂੜੇ ਦੀ ਸੋਹਣੀ ਆ ਝੋਟੀ, ਉਚਾਈ ਲੰਬਾਈ ਵੀ ਵਧੀਆ ਹੈਗੀ ਆ, ਮੀਡੀਅਮ ਹੈਗੀ ਆ। ਬਾਕੀ ਜਿਹੜਾ ਦੋਸਤੋ ਥਣ ਹਵਾਨਾ, ਬਿਲਕੁਲ ਸਾਫ ਸ਼ੁੱਧ ਥਣ ਹਵਾਨਾ ਹੈਗਾ, ਸੋਹਣਾ ਥਣ ਲੱਗਾ, ਵਿੱਥਾਂ ਵੀ ਚੰਗੀਆਂ ਨੇ। ਮਦਰ ਦਾ ਮਿਲਕ ਦੋਸਤੋ 22 ਲੀਟਰ ਦੀ ਵੀਰ ਹੋਣਾਂ ਨੇ ਕਿਹਾ ਵੀ 22 ਲੀਟਰ ਦੀ ਇਸ ਦੀ ਮਦਰ ਦੀ ਮਿਲਕਿੰਗ ਰਹੀ ਆ। ਸੋ ਪਹਿਲੇ ਸੂਏ ਦੋਸਤੋ ਇਹ ਝੋਟੀ ਸੂਣ ਜਾ ਰਹੀ ਆ। ਜਿਸ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਉੱਪਰ ਦਿੱਤੇ ਗਏ ਕੰਟੈਕਟ ਨੰਬਰ ਆ ਵੀਰ ਹੋਣਾਂ ਦੇ, ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ। ਮੁੱਲ ਦੋਸਤੋ 85,000 ਆ, 85,000 ਡਿਮਾਂਡ ਆ, ਵਿੱਚੋਂ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।